ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਬਣੀ ਐਲੀਵੇਟਰ ਰੋਡ ਦੇ ਥੱਲੇ ਬਣੇ ਪਿੱਲਰਾਂ ਤੇ ਨੰਬਰ ਲਗਾਏ ਗਏ ਸਨ, ਜਿਸ ਨਾਲ ਇਲਾਕੇ ਦੇ ਲੋਕ ਆਪਣੇ ਘਰ ਅਤੇ ਦੁਕਾਨਾਂ ਦਾ ਐਡਰੈਸ ਸਹੀ ਤਰ੍ਹਾਂ ਸਮਝਾ ਸਕਦੇ ਸਨ। ਪਰ ਦੇਖਣ ਨੂੰ ਇਹ ਆ ਰਿਹਾ ਕਿ ਨਗਰ ਨਿਗਮ ਵੱਲੋਂ ਜਿਹੜੀ ਕੰਪਨੀ ਨੂੰ ਐਡਵਰਟਾਈਜ਼ਮੈਂਟ ਦਾ ਠੇਕਾ ਦਿੱਤਾ ਗਿਆ ਹੈ, ਉਸਨੇ ਪਿੱਲਰਾਂ ਉੱਪਰ ਜੋ ਨੰਬਰ ਲੱਗੇ ਹੋਏ ਹਨ, ਉਸ ਉੱਪਰ ਆਪਣੇ ਬੋਰਡ ਲਗਾ ਦਿੱਤੇ ਹਨ, ਜਿਸ ਨਾਲ ਲੋਕਾਂ ਨੂੰ ਪਿੱਲਰ ਨੰਬਰ ਲੱਭਣ 'ਚ ਮੁਸ਼ਕਿਲ ਹੋ ਰਹੀ ਹੈ। ਅਤੇ ਉਹਨਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਨਗਰ ਨਿਗਮ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ, ਜਾਂ ਤਾਂ ਜਿਹੜੇ ਉੱਥੇ ਬੋਰਡ ਲੱਗੇ ਹਨ ਐਡਵਰਟਾਈਜ਼ਮੈਂਟ ਦੇ, ਉਹਨਾਂ ਨੂੰ ਹੇਠਾਂ ਕਰਨਾ ਚਾਹੀਦਾ ਹੈ, ਜਾਂ ਫਿਰ ਪਿੱਲਰਾਂ ਦੇ ਉੱਪਰ ਦੁਬਾਰਾ ਨੰਬਰਿੰਗ ਕਰਨੀ ਚਾਹੀਦੀ ਹੈ, ਜਿਸ ਨਾਲ ਲੋਕਾਂ ਨੂੰ ਐਡਰੈਸ ਲੱਭਣ ਵਿੱਚ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਸੇ ਸੰਬੰਧ ਵਿੱਚ Amritsar Fastway ਨਿਊਜ਼ ਟੀਮ ਨੇ ਜਦੋਂ ਵਧੀਕ ਕਮਿਸ਼ਨਰ ਸੁਰਿੰਦਰ ਸਿੰਘ ਹੋਣਾਂ ਨਾਲ ਇਸ ਸਮੱਸਿਆ ਬਾਰੇ ਪੁੱਛਿਆ ਤਾਂ ਉਹਨਾਂ ਨੇ ਆਖਿਆ ਕਿ ਜਲਦ ਹੀ ਇਸ ਸਮੱਸਿਆ ਦਾ ਹੱਲ ਕਰ ਦਿੱਤਾ ਜਾਵੇਗਾ। ਜਿਸ ਏਜੰਸੀ ਨੇ ਉੱਥੇ ਐਡਵਰਟਾਈਜ਼ਮੈਂਟ ਦੇ ਬੋਰਡ ਲਗਾਏ ਹਨ, ਉਹਨਾਂ ਨੂੰ ਹਦਾਇਤ ਦਿੱਤੀ ਜਾਵੇਗੀ ਕਿ ਉਹ ਆਪਣੇ ਬੋਰਡ ਇਹੀ ਢੰਗ ਨਾਲ ਲਗਾਉਣ ਜਾਂ ਫਿਰ ਉੱਥੇ ਪਿੱਲਰ ਉੱਪਰ ਦੁਬਾਰਾ ਨੰਬਰਿੰਗ ਕੀਤੀ ਜਾਵੇ।
ਮੈਂ ਬਟਾਲਾ ਰੋਡ ਵਿੱਚ ਇਸ ਵੇਲੇ ਮੌਜੂਦ ਹਾਂ। ਮੇਰਾ ਨਾਮ ਬਾਲਕ੍ਰਿਸ਼ਨ ਸ਼ਰਮਾ ਹੈ, ਜੋ ਕਿ ਲੰਬੇ ਸਮੇਂ ਤੋਂ ਇਸ ਰੋਡ ਦੇ ਵਿੱਚ ਰਹਿ ਰਿਹਾ। ਇਹ ਜਦੋਂ ਦੇ ਐਲੀਵੇਟਡ ਰੋਡ ਬਣੀ ਹੈ ਤੇ ਲੋਕਾਂ ਨੂੰ ਇਹਦਾ ਬਹੁਤ ਸਹਾਰਾ ਵੀ ਮਿਲਿਆ। ਤੇ ਇਹਦੇ ਵਿੱਚ ਇੱਕ ਚੀਜ਼ ਦੇਖਣ ਨੂੰ ਆਉਂਦੀ ਹੈ ਕਿ ਜਿੰਨੇ ਵੀ ਆਪਣਾ ਐਡਰੈਸ ਦੱਸਣਾ ਹੁੰਦਾ ਤਾਂ ਉਹ ਜਿਹੜੇ ਲੋਕ ਪੁੱਛਦੇ ਆ, ਉਹ ਕਿਹੜੇ ਨੰਬਰ ਪਿੱਲਰ ਦੇ ਵਿੱਚ ਜਾਣਾ ਹੈ, ਉਹ ਪੁੱਛਦੇ ਨੇ। ਪਰ ਇੱਥੇ ਕੀ ਹਾਲ ਹੈ ਕਿ ਜਿਹੜੇ ਬੋਰਡ ਹੈ, ਉਹ ਕਈ ਤੋਂ ਸਰਕਾਰੀ ਨੇ, ਕੋਈ ਗੈਰ ਸਰਕਾਰੀ ਵੀ ਹੈ, ਜਿਹੜੇ ਉਹ ਨੰਬਰਾਂ ਦੇ ਉੱਤੇ ਬੋਰਡ ਲਾ ਦਿੰਦੇ ਆ। ਸੋ ਆਪਾਂ ਅਪੀਲ ਕਰਾਂਗੇ ਕਿ ਜਾਂ ਤੇ ਨੰਬਰਾਂ ਨੂੰ ਉੱਪਰ ਕੀਤਾ ਜਾਏ ਜਾਂ ਤੇ ਫਿਰ ਉਹ ਉਸ ਜਗ੍ਹਾ ਦੇ ਉੱਤੇ ਬੋਰਡ ਨਾ ਲੱਗਣ, ਤਾਂ ਕਿ ਲੋਕਾਂ ਦੀ ਜਿਹੜੀਆਂ ਸਹੂਲਤਾਂ ਬਣੀਆਂ ਨੇ ਬੋਰਡ ਨੰਬਰ ਜਾਂ ਆਸਾਨੀ ਨਾਲ ਜਿਹੜੇ ਆ ਉਹਨਾਂ ਦੇ ਘਰ ਜਾਂ ਦੁਕਾਨਾਂ ਜਾਂ ਫੈਕਟਰੀਆਂ ਆਰਾਮ ਨਾਲ ਲੱਭ ਜਾਂਦੀਆਂ ਨੇ। ਬਿਲਕੁਲ ਜੀ, ਉਹਨਾਂ ਦੇ ਧਿਆਨ ਵਿੱਚ ਹੀ ਨਹੀਂ ਇਹ ਗੱਲ ਹੈਗੀ ਕਿ ਇਹ ਜਿਹੜੇ ਪਿੱਲਰ ਨੰਬਰ ਲੱਗੇ ਨੇ, ਇਹ ਲੋਕਾਂ ਦੀ ਸਹੂਲਤ ਵਾਸਤੇ ਲੱਗੇ ਨੇ ਔਰ ਇਹ ਸਹੂਲਤ ਜਿਹੜੀ ਆ ਬਰਕਰਾਰ ਰਹਿਣ ਵਾਸਤੇ ਜਾਂ ਤੇ ਨੰਬਰ ਉੱਤੇ ਕੀਤੇ ਜਾਣ ਜਾਂ ਤੇ ਬੋਰਡ ਹਟਾਏ ਜਾਣ।
ਬਹੁਤ ਮੁਸ਼ਕਲ ਹੁੰਦੀ ਹੈ ਜੀ, ਜਿਨ੍ਹਾਂ ਨੇ ਆ ਬੋਰਡ ਉੱਤੇ ਲਾਏ ਆ, ਪਿੱਲਰ ਨੰਬਰ ਲਿਖੇ ਹੁੰਦੇ ਆ, ਕਈ ਪਿੱਲਰ ਨੰਬਰ ਦੱਸਦੇ ਆ ਕਿ ਆਹ ਪਿੱਲਰ ਨੰਬਰ ਤੇ ਆ ਜਿਓ, ਕਿਸੇ ਨੂੰ ਨਹੀਂ ਪਤਾ ਲੱਗਦਾ, ਇਸ ਕਰਕੇ ਅੰਦਰ ਬੋਰਡ ਲਾਏ ਹੁੰਦੇ ਆ। ਤੇ ਇਹੋ ਹੀ ਬੇਨਤੀ ਕਰਨਾ ਚਾਹੁੰਦਾ ਜੀ ਭਾਜੀ ਕਿ ਆ ਇੱਥੋਂ ਬੋਰਡ ਆਪਣੇ ਪਿੱਲਰਾਂ ਦੇ ਨੰਬਰ ਉੱਤੇ ਨਾ ਲਾਉਣ, ਥੱਲੇ ਕਰਕੇ ਲਾ ਲੈਣ ਜਾਂ ਉੱਤੇ ਉੱਤੇ ਲਾ ਲੈਣ ਜਾਂ ਸਾਈਡ ਤੇ ਲਾ ਲੈਣ ਜੀ। ਇਹੋ ਹੀ ਬੇਨਤੀ ਹੈ ਜੀ ਪ੍ਰਸ਼ਾਸਨ ਅੱਗੇ ਜੀ ਹੈ ਕਿ ਜਿੰਨੇ ਬੋਰਡ ਲੱਗੇ ਆ ਪਿੱਲਰਾਂ ਨੰਬਰ ਦੇ ਉੱਤੇ, ਉਹਨਾਂ ਨੂੰ ਹਟਾਉਣੇ ਚਾਹੀਦੇ ਆ। ਮੇਅਰ ਸਾਹਿਬ ਅੱਗੇ, ਕਾਰਪੋਰੇਸ਼ਨ ਦੇ ਅੱਗੇ ਬੇਨਤੀ ਹੈ ਜੀ, ਇਹਨਾਂ ਨੂੰ ਹਟਾਏ ਜਾਣ। ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਦੇ ਅੱਗੇ ਬੇਨਤੀ ਹੈ ਜੀ, ਇਹਨੂੰ ਹਟਾਏ ਜਾਣ।
ਹਾਂ, ਜਿਹੜਾ ਪਿੱਲਰਾਂ ਵਾਲਾ ਮਸਲਾ ਧਿਆਨ ਦੇ ਵਿੱਚ ਆਇਆ ਹੈ, ਇਹ ਪਬਲਿਕ ਦੀ ਕਨਵੀਨੀਅੰਸ ਵਾਸਤੇ ਉੱਥੇ ਜਿਹੜੇ ਹੈਗੇ ਆ ਪਿੱਲਰ ਨੰਬਰ ਲਿਖੇ ਹੋਏ ਨੇ। ਤੇ ਵੈਸੇ ਵੀ ਸਾਡਾ ਵਾਇਲੇਸ਼ਨ ਹੈਗਾ defacement of public property act ਦਾ, ਤੇ ਉਹਦੇ ਨਾਲ ਐਡਵਰਟਾਈਜ਼ਮੈਂਟ ਪਾਲਿਸੀ ਦਾ ਵੀ ਇਹ ਵਾਇਲੇਸ਼ਨ ਹੈਗੀ ਹੈ। ਤੇ ਇਹਦੇ ਲਈ ਜਿਹੜਾ ਹੈਗਾ ਸੰਬੰਧਿਤ ਵਿਭਾਗ ਨੂੰ ਨਿਰਦੇਸ਼ ਦੇ ਦਿੱਤੇ ਗਏ ਨੇ ਤੇ ਤੁਰੰਤ ਜਿਹੜੀ ਇਹ 'ਤੇ ਕਾਰਵਾਈ ਕੀਤੀ ਜਾਏਗੀ ਤੇ ਇਨਸ਼ੋਰ ਕੀਤਾ ਜਾਏਗਾ ਵੀ ਕਿਸੇ ਵੀ ਉੱਤੇ ਤੇ ਜਿਹੜਾ ਹੈਗਾ ਅਨਨੈਸੈਸਰੀ ਜਿਹੜਾ ਡਿਫੇਸਮੈਂਟ ਨਾ ਹੋਵੇ।
ਬਟਾਲਾ ਰੋਡ ਐਲੀਵੇਟਡ ਰੋਡ ਦੇ ਥੱਲੇ ਜਿਹੜੇ ਪਿੱਲਰ ਸਨ, ਉਹਨਾਂ ਦੇ ਉੱਪਰ ਨੰਬਰਿੰਗ ਕੀਤੀ ਗਈ ਸੀ ਅਤੇ ਦੱਸਿਆ ਗਿਆ ਸੀ ਵੀ ਕਿੰਨੇ ਪਿੱਲਰ ਹਨ। ਨਾਲ ਹੀ ਉੱਥੇ ਜਿਹੜੇ ਲੋਕ ਰਹਿਣ ਵਾਲੇ ਸਨ ਆਸ-ਪਾਸ ਦੇ, ਉਹਨਾਂ ਲਈ ਵੱਡੀ ਆਸਾਨੀ ਦਾ ਕਾਰਨ ਬਣੇ ਸੀ ਕਿ ਉਹ ਆਪਣਾ ਐਡਰੈਸ ਦੱਸ ਸਕਦੇ ਨੇ ਵੀ ਕਿੰਨੇ ਨੰਬਰ ਪਿੱਲਰ ਥੱਲੇ ਆਉਣਾ ਹੈ ਜਾਂ ਕਿਹੜੇ ਪਿੱਲਰ ਲਾਗੇ ਆਉਣਾ। ਪਰ ਹੁਣ ਦੇਖਣ ਨੂੰ ਇਹ ਆ ਰਿਹਾ ਕਿ ਨਗਰ ਨਿਗਮ ਨੇ ਜਿਹੜੀ ਐਡਵਰਟਾਈਜ਼ਮੈਂਟ ਵਿਭਾਗ ਨੂੰ ਜਿਹੜੀ ਜ਼ਿੰਮੇਵਾਰੀ ਸੌਂਪੀ ਸੀ ਕਿ ਉੱਥੇ ਉਹ ਐਡਾਂ ਕੀਤੀਆਂ ਗਈਆਂ ਹਨ, ਪਿੱਲਰਾਂ ਦੇ ਉੱਪਰ ਐਡ ਲਗਾਈ ਗਈ ਹੈ, ਉਹ ਜਿਹੜੇ ਹੁਣ ਨੰਬਰਿੰਗ ਹੈ ਉਸ ਉੱਪਰ ਐਡ ਲਗਾ ਦਿੱਤੀ ਗਈ ਹੈ, ਜਿਸ ਨਾਲ ਲੋਕਾਂ ਨੂੰ ਜਿਹੜੀ ਉੱਥੇ ਐਡਰੈਸ ਦੱਸਣ ਵਾਸਤੇ ਮੁਸ਼ਕਲ ਹੋ ਰਹੀ ਹੈ। ਲੋਕਾਂ ਨੇ ਅਪੀਲ ਕੀਤੀ ਕਿ ਜਿਹੜੀ ਐਡਵਰਟਾਈਜ਼ਮੈਂਟ ਕੰਪਨੀ ਹੈ ਉਸ ਨੂੰ ਹਦਾਇਤ ਦਿੱਤੀ ਜਾਵੇ ਕਿ ਉਹ ਆਪਣੀ ਜਿਹੜੀ ਐਡਵਰਟਾਈਜ਼ਮੈਂਟ ਹੈ ਉਹ ਜਾਂ ਥੱਲੇ ਕਰਨ ਜਾਂ ਉਹ ਜਿਹੜੇ ਪਿੱਲਰ ਹਨ ਉਹਨਾਂ ਦੇ ਉੱਪਰ ਨੰਬਰਿੰਗ ਨਵੀਂ ਕੀਤੀ ਜਾਵੇ, ਤਾਂ ਜੋ ਉਹਨਾਂ ਨੂੰ ਘਰਾਂ ਦਾ ਐਡਰੈਸ ਦੱਸਣ ਵਾਸਤੇ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। Amritsar Fastway khabarnama ਲਈ ਰਕੇਸ਼ ਕੁਮਾਰ।